ਛੋਟੇ ਹੁੰਦੇ ਤੋਂ ਨਾ, ਜਦੋਂ ਮੈਂ ਪੈਦਾ ਹੋਇਆ, ਮੇਰੇ ਮਤਲਬ ਲੈਗ 'ਚ ਕਮਜ਼ੋਰੀ ਸੀਗੀ, ਲੱਤਾਂ ਦੀ ਬਹੁਤ ਕਮਜ਼ੋਰੀ ਸੀ ਤੇ ਤੁਰ ਫਿਰ ਨਹੀਂ ਸੀ ਹੁੰਦਾ ਜੀ। ਆਪਰੇਸ਼ਨ ਕਰਾਏ ਨਹੀਂ, ਬਟ ਉਹਦੇ ਨਾਲ ਕੋਈ ਜ਼ਿਆਦਾ ਖਾਸ ਫਰਕ ਪਿਆ ਨਹੀਂ ਸੀ। ਮੇਰੇ ਫਰੈਂਡ ਨੇ ਮੈਨੂੰ ਕਹਿਣਾ ਵੀ ਚੱਲ ਕਿਤੇ ਘੁੰਮ ਘੁੰਮ ਕੇ ਆਉਂਦੇ ਆ, ਵੀ ਅਸੀਂ ਉੱਦਾਂ ਹੀ ਵੀਲ ਚੇਅਰ ਤੇ ਜਾਣਾ, ਘੁੰਮ ਘੁੰਮ ਕੇ ਆ ਜਾਣਾ। ਦਿਨ ਮੈਂ ਉਹ ਸਟੈਂਡ ਚੱਕਿਆ, ਮੈਨੂੰ ਕਹਿੰਦਾ ਤੂੰ ਇਹ ਸਟੈਂਡ ਚੱਕ ਲੈ ਵੀ ਪਿੱਛੇ ਤੇਰੇ ਮੈਂ ਖੜਾ, ਵੀ ਤੂੰ ਡਿੱਗਦਾ ਨਹੀਂ, ਵੀ ਪਿੱਛੇ ਮੈਂ ਹੈਗਾ। ਫਿਰ ਮੈਂ ਉਹ ਸਟੈਂਡ ਨਾਲ ਤੁਰਨਾ ਸ਼ੁਰੂ ਕਰ ਦਿੱਤਾ ਜੀ। ਮੈਨੂੰ ਕਹਿਣਾ ਵੀ ਆਪਾਂ ਗੁਰਦੁਆਰੇ ਤੱਕ ਤਾਂ ਜਾਣਾ ਹੁੰਦਾ ਜਾਂ ਮਾੜਾ ਮੋਟਾ ਗਰਾਊਂਡ 'ਚ ਘੁੰਮਣਾ ਹੁੰਦਾ, ਵੀ ਤੂੰ ਇੱਦਾਂ ਕਰਿਆ ਕਰ, ਤੂੰ ਮੇਰਾ ਹੱਥ ਫੜ ਲਿਆ ਕਰ। ਫਿਰ ਇੱਕ ਪਾਸੇ ਮੈਂ ਆਪਣੀ ਸਟਿੱਕ ਫੜ ਲੈਂਦਾ ਸੀ, ਇੱਕ ਪਾਸੇ ਉਹਦਾ ਹੱਥ ਹੁੰਦਾ ਸੀਗਾ। ਇੱਦਾਂ ਹੀ ਫੜ ਕੇ ਅਸੀਂ ਜਾਣਾ ਤੇ ਘੁੰਮ ਘੁੰਮ ਕੇ ਆ ਜਾਣਾ ਜੀ ਘਰੇ। ਮੈਂ ਘਰੇ ਬੈਠਾ ਹੁੰਦਾ ਸੀਗਾ ਤੇ ਕੋਈ ਜ਼ਿਆਦਾ ਖਾਸ ਇੰਟਰਸਟ ਹੈ ਨਹੀਂ ਸੀ ਮੇਰਾ, ਮੈਂ ਹਾਰਿਆ ਹੋਇਆ ਸੀ ਅਸਲ 'ਚ। ਦੋ ਆਪਰੇਸ਼ਨ ਕਰਾਉਣ ਤੋਂ ਬਾਅਦ ਵੀ ਮੈਨੂੰ ਐਂ ਸੀ ਵੀ ਕੁਛ ਫਰਕ ਤਾਂ ਪਿਆ ਨਹੀਂ।
ਜਦੋਂ ਹੁਣ ਗਰਾਊਂਡ 'ਚ ਜਾਂਦੇ ਹੋ, ਗਰਾਊਂਡ 'ਚ ਕਿੰਨੀ ਦੇਰ ਪ੍ਰੈਕਟਿਸ ਕਰਦੇ ਹੋ, ਕੀ ਕੀ ਕਰਦੇ ਹੋ?
ਸਭ ਤੋਂ ਪਹਿਲਾਂ ਮੈਂ 4 ਰਾਊਂਡ ਲਾਣੇ ਨੇ, 4 ਕਿਲੋਮੀਟਰ ਬਣ ਜਾਂਦਾ ਜੀ, ਕਿਲੋਮੀਟਰ ਦਾ ਹੈਗਾ ਵਾ। ਤੇ ਉਸ ਤੋਂ ਬਾਅਦ ਮੈਂ ਪੁਸ਼ਅਪਸ ਲਾਣੀਆਂ ਨੇ, ਫਿਰ ਭਲਵਾਨੀ ਡੰਡ ਨੇ ਉਹ ਲਾਣੇ ਨੇ ਉੱਥੇ।
ਜਿਵੇਂ ਤੁਸੀਂ ਕਿਹਾ ਮੈਂ ਗੀਤ ਵੀ ਲਿਖਦਾ, ਗੀਤ ਕਿੰਨੇ ਕੁ ਗੀਤ ਲਿਖਤੇ ਨੇ ਹੁਣ ਤੱਕ?
ਕਪਤੀ ਰਾਵਣ ਦੇ ਵਾਂਗੋਂ ਰੁਤਬਾ ਖੋਲੀਏ ਉਹ ਚੀਜ਼ ਜੀਤੇ ਦਿਲ ਆ ਜਾਵੇ। ਮਾਤਾ ਨੂੰ ਸਿਰਫ ਇਹੀ ਹੁੰਦਾ ਸੀ ਵੀ ਮੇਰਾ ਪੁੱਤ ਜਾਂ ਤਾਂ ਕੁਛ ਤੂੰ ਮੇਰੇ ਪੁੱਤ ਨੂੰ ਜਾਂ ਨੌਕਰੀ ਮਿਲ ਜਾਵੇ ਤੇ ਜਾਂ ਮੇਰੇ ਪੁੱਤ ਦਾ ਕੋਈ ਕੰਮ ਸੈੱਟ ਹੋ ਜਾਵੇ। ਮਾਤਾ ਨੇ ਕਦੇ ਮੈਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਵੀ ਤੂੰ ਚੱਲਦਾ ਫਿਰਦਾ ਨਹੀਂ। ਹਰ ਚੀਜ਼ ਬਾਜ਼ਾਰੋਂ ਮਿਲ ਜਾਂਦੀ, ਮਾਂ ਬਾਪ ਕਦੇ ਨਹੀਂ ਮੁੱਲ ਮਿਲਦੇ। ਇਹ ਕਿਸਮਤ ਵਾਲੇ ਦੇ ਵੇੜੇ ਹਾਏ ਕਰਮਾਂ ਦੇ ਨਾਲ ਫੁੱਲ ਖਿੜਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime TV ਵੇਖ ਰਹੇ ਹੋ। ਇਸ ਟਾਈਮ ਅਸੀਂ ਸ੍ਰੀ ਮਾਛੀਵਾੜਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਹਾਂ। ਅਸੀਂ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਕਿੱਸੇ ਅਜਿਹੇ ਸੁਣਦੇ ਹਾਂ ਜਿਹੜੇ ਸਾਡੇ ਹਿਰਦਿਆਂ ਨੂੰ ਵਲੂੰਧਰ ਕਰ ਦਿੰਦੇ ਆ। ਬਹੁਤ ਸਾਰੇ ਦੇਖਦੇ ਹਾਂ ਕਿ ਜਿਹੜੇ ਭਰਾ ਭਰਾ ਦਾ ਵੈਰੀ ਹੋਇਆ ਹੁੰਦਾ ਹੈ, ਪੁੱਤ ਮਾਂ-ਬਾਪ ਦਾ ਵੈਰੀ ਹੋਇਆ ਹੁੰਦਾ, ਪਰ ਮਾਛੀਵਾੜਾ ਸਾਹਿਬ ਦੀ ਪਵਿੱਤਰ ਧਰਤੀ ਤੇ ਇੱਕ ਅਜਿਹੀ ਕਹਾਣੀ ਵੇਖਣ ਨੂੰ ਮਿਲੀ ਹੈ, ਦੋਸਤੀ ਦੀ ਇੱਕ ਵੱਖਰੀ ਮਿਸਾਲ ਵੇਖਣ ਨੂੰ ਮਿਲੀ ਹੈ। ਇੱਕ ਦੋਸਤ ਹੈ ਜਿਹੜਾ ਬਚਪਨ ਤੋਂ ਅਪਾਹਜ ਸੀਗਾ, ਹੈਂਡੀਕੈਪ ਸੀਗਾ, ਤੇ ਦੂਜਾ ਦੋਸਤ ਮਿਲਦਾ, ਹੱਥ ਫੜ ਕੇ ਉਹਨੂੰ ਗਰਾਊਂਡ ਦੇ ਵਿੱਚ ਲੈ ਕੇ ਜਾਂਦਾ ਤੇ ਉਹਨੂੰ ਐਕਸਰਸਾਈਜ਼ ਕਰਾਉਂਦਾ, ਹੌਲੀ ਹੌਲੀ ਉਹਨੂੰ ਖੜਾ ਕਰਨ ਦੇ ਵਿੱਚ ਮਦਦ ਕਰਦਾ ਹੈ। ਸਾਡੇ ਨਾਲ ਰਵਿੰਦਰ ਹੈ, ਇਹਦੇ ਜਜ਼ਬੇ ਦੀ ਕਹਾਣੀ ਵੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਰਵਿੰਦਰ ਜਿਹੜਾ ਬਚਪਨ ਤੋਂ ਹੈਂਡੀਕੈਪ ਸੀ, ਪਰ ਹੁਣ ਬਹੁਤ ਸਾਰਾ ਇਹਨੇ ਜਿਹੜਾ ਆਪਣੇ ਆਪ ਨੂੰ ਅਪਡੇਟ ਕਰ ਲਿਆ, ਬਹੁਤ ਸਾਰਾ ਆਪਣਾ ਜਿਹੜਾ ਸਰੀਰ ਹੈ ਇਹਨੇ ਤੰਦਰੁਸਤ ਕਰ ਲਿਆ ਤੇ ਨਾਲ ਨਾਲ ਗਾਇਕ ਵੀ ਹੈ ਤੇ ਗੀਤਕਾਰ ਵੀ ਹੈ। ਇਹਦੇ ਗੀਤਾਂ ਦੀ ਗੱਲ ਵੀ ਕਰਾਂਗੇ, ਇਹਦੇ ਜ਼ਿੰਦਗੀ ਦੇ ਗੱਲ ਵੀ ਕਰਾਂਗੇ ਕਿ ਕਿੱਦਾਂ ਇਹਨੇ ਜ਼ਿੰਦਗੀ ਜ਼ੀਰੋ ਤੋਂ ਹੁਣ ਤੱਕ ਆਇਆ। ਰਵਿੰਦਰ ਸਾਡੇ ਨਾਲ ਹੈ। ਰਵਿੰਦਰ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਰ ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਰਵਿੰਦਰ, ਅੱਜ ਤੁਸੀਂ ਗਰਾਊਂਡ ਦੇ ਵਿੱਚ ਐਕਸਰਸਾਈਜ਼ ਕਰਦੇ ਹੋ, ਬਚਪਨ ਦੇ ਵਿੱਚ ਹਾਲਾਤ ਕੀ ਸੀ?
ਸਰ, ਮੈਂ ਮਤਲਬ ਛੋਟੇ ਹੁੰਦਿਆਂ ਤੋਂ ਨਾ, ਜਦੋਂ ਮੈਂ ਪੈਦਾ ਹੋਇਆ, ਮੇਰੇ ਮਤਲਬ ਲੈਗ 'ਚ ਕਮਜ਼ੋਰੀ ਸੀਗੀ, ਲੱਤਾਂ ਦੀ ਬਹੁਤ ਕਮਜ਼ੋਰੀ ਸੀ ਤੇ ਤੁਰ ਫਿਰ ਨਹੀਂ ਸੀ ਹੁੰਦਾ ਜੀ।
ਫਿਰ ਕਦੋਂ ਬਚਪਨ 'ਚ ਕਾਹਦੇ ਤੇ ਹੁੰਦੇ ਸੀ, ਕਿਵੇਂ ਗਰਾਊਂਡ 'ਚ ਜਾਣਾ ਸ਼ੁਰੂ ਕੀਤਾ?
ਸਰ, ਬਚਪਨ 'ਚ 7 ਸਾਲ ਤੱਕ ਤਾਂ ਪਤਾ ਹੀ ਨਹੀਂ ਲੱਗਿਆ, ਕਿਉਂਕਿ ਘਰ 'ਚ ਮੇਰੇ ਜਿਹੜੇ ਚਾਚੇ ਤਾਏ ਸੀਗੇ, ਉਹਨਾਂ ਦੇ ਮੈਂ ਕੱਲਾ ਕੱਲਾ ਚਾਈਲਡ ਸੀਗਾ, ਛੋਟਾ। ਮੁੰਡੇ ਹੈਗੇ ਸੀ ਪਰ ਉਹ ਵੱਡੇ ਸੀਗੇ ਮੇਰੇ ਤੋਂ। ਛੋਟਾ ਹੋਣ ਕਰਕੇ ਮੈਨੂੰ ਚੱਕੀ ਫਿਰਦੇ ਸੀਗੇ ਸਾਰੇ। ਮੇਰੇ ਦਾਦੀ ਜੀ ਹੋ ਗਏ, ਮੇਰੇ ਮਾਤਾ, ਮੇਰੇ ਬਾਪੂ ਜੀ, ਇਹਨਾਂ ਨੇ ਸਾਰਿਆਂ ਨੇ ਮੈਨੂੰ ਚੱਕੀ ਫਿਰਨਾ। 7-8 ਸਾਲ ਤਾਂ ਮੈਨੂੰ ਪਤਾ ਹੀ ਨਹੀਂ ਲੱਗਿਆ। ਜਦੋਂ 7 6-7 ਸਾਲ ਦਾ ਹੋਇਆ ਤਾਂ ਘਰਦਿਆਂ ਨੂੰ ਪਤਾ ਲੱਗਿਆ ਵੀ ਹਾਂ, ਇਹ ਤਾਂ ਤੁਰਦਾ ਨਹੀਂ ਹੈਗਾ, ਤੇ ਉਹਨਾਂ ਨੇ ਦੋ ਵਾਰੀ ਟ੍ਰੀਟਮੈਂਟ ਵੀ ਕਰਾਇਆ ਜੀ, ਦੋ ਆਪਰੇਸ਼ਨ ਕਰਾਏ ਨੇ। ਤੇਗ ਬਹਾਦਰ ਹਸਪੀਟਲ ਲੁਧਿਆਣੇ 'ਚ ਹੋਇਆ ਸੀਗਾ ਇੱਕ ਵਾਰੀ ਤੇ ਇੱਕ ਵਾਰੀ ਹੈਬੋਵਾਲ ਹੋਇਆ ਸੀ, ਤੇ ਬਸ ਉਹਦੇ ਨਾਲ ਕੋਈ ਜ਼ਿਆਦਾ ਖਾਸ ਫਰਕ ਪਿਆ ਨਹੀਂ ਸੀ।
ਫਿਰ ਜਦੋਂ ਪਤਾ ਲੱਗ ਗਿਆ ਕਿ ਇਹ ਪ੍ਰੋਬਲਮ ਹੈ, ਇਲਾਜ ਵੀ ਕਰਾਇਆ, ਇਲਾਜ ਹੋਇਆ ਨਹੀਂ, ਫਿਰ ਜ਼ਿੰਦਗੀ 'ਚ ਕੀ ਮੋੜ ਆਇਆ?
ਜ਼ਿੰਦਗੀ 'ਚ ਜੀ ਫਿਰ ਮੈਂ ਸਟੱਡੀ ਕਰਨੀ ਸ਼ੁਰੂ ਕਰਤੀ। ਫਿਰ ਮੈਂ ਸਟੱਡੀ ਪਲੱਸ 2 ਤੱਕ ਸਟੱਡੀ ਕੀਤੀ। ਉਸ ਤੋਂ ਬਾਅਦ ਮੈਂ ਮਾਛੀਵਾੜਾ ਸਾਹਿਬ ਜੀ ਆਪਣਾ ਸਟੱਡੀ ਕਰਦੇ ਕਰਦੇ ਮਾਛੀਵਾੜਾ ਸਾਹਿਬ ਇੱਥੇ ਆ ਗਿਆ। ਇੱਧਰ ਆਉਣ ਤੋਂ ਬਾਅਦ ਲੋਕਡਾਊਨ ਲੱਗ ਗਿਆ। ਲੋਕਡਾਊਨ 'ਚ ਜੀ ਪੁਲਿਸ ਤੁਹਾਨੂੰ ਪਤਾ ਕਿਸੇ ਨੂੰ ਘਰੋਂ ਨਿਕਲਣ ਨਹੀਂ ਦਿੰਦੀ ਸੀ। ਮੈਂ ਆਪਣਾ ਵੀਲ ਚੇਅਰ 'ਤੇ ਹੁੰਦਾ ਸੀਗਾ। ਮੇਰੇ ਫਰੈਂਡ ਨੇ ਮੈਨੂੰ ਕਹਿਣਾ ਵੀ ਚੱਲ ਕਿਤੇ ਘੁੰਮ ਘੁੰਮ ਕੇ ਆਉਂਦੇ ਆ, ਵੀ ਅਸੀਂ ਉੱਦਾਂ ਹੀ ਵੀਲ ਚੇਅਰ 'ਤੇ ਜਾਣਾ, ਘੁੰਮ ਘੁੰਮ ਕੇ ਆ ਜਾਣਾ। ਕੁਛ ਟਾਈਮ ਪਿਆ, ਉਹਨੇ ਮੈਨੂੰ ਕਿਹਾ, ਯਾਰ ਤੂੰ ਬਈ ਤੇਰੇ ਕੋਲ ਸਟੈਂਡ ਵੀ ਹੈਗਾ ਇੱਕ? ਮੈਂ ਕਿਹਾ ਹਾਂ ਹੈਗਾ। ਫਿਰ ਉਹ ਇੱਕ ਦਿਨ ਮੈਂ ਉਹ ਸਟੈਂਡ ਚੱਕਿਆ, ਮੈਨੂੰ ਕਹਿੰਦਾ ਤੂੰ ਆਹ ਸਟੈਂਡ ਚੱਕ ਲੈ ਵੀ ਪਿੱਛੇ ਤੇਰੇ ਮੈਂ ਖੜਾ, ਵੀ ਤੂੰ ਡਿੱਗਦਾ ਨਹੀਂ, ਵੀ ਪਿੱਛੇ ਮੈਂ ਹੈਗਾ। ਫਿਰ ਮੈਂ ਉਹ ਸਟੈਂਡ ਨਾਲ ਤੁਰਨਾ ਸ਼ੁਰੂ ਕਰ ਦਿੱਤਾ ਜੀ। ਤੇ ਉਹ ਸਟੈਂਡ ਨਾਲ ਤੁਰਦੇ ਤੁਰਦੇ 2 ਤੋਂ 3 ਮਹੀਨੇ ਬੀਤ ਗਏ। ਫਿਰ ਇੱਕ ਦਿਨ ਅਚਾਨਕ ਹੀ ਗੁਰਦੁਆਰਾ ਸਾਹਿਬ ਮੂਹਰੇ ਮੈਂ ਆ ਰਿਹਾ ਸੀਗਾ, ਗੁਰੂ ਸਾਹਿਬ ਨੂੰ ਮੈਂ ਬਹੁਤ ਮੰਨਦਾ, ਉਹਨਾਂ ਦੀ ਬਹੁਤ ਵੱਡੀ ਦੇਣ ਹੈ ਮੈਨੂੰ। ਆ ਰਿਹਾ ਸੀਗਾ ਮੈਂ ਉਹਨਾਂ ਦੇ ਗੁਰਦੁਆਰਾ ਸਾਹਮਣੇ ਹੀ ਨਾ ਮੇਰਾ ਜਿਹੜਾ ਉਹ ਵੀਲ ਚੇਅਰ ਉਹਦਾ ਸੀਗਾ ਜੀ, ਪਹੀਆ ਟੁੱਟ ਗਿਆ। ਉਸ ਤੋਂ ਬਾਅਦ ਅਸੀਂ ਉਹਨੂੰ ਦੋ ਵਾਰੀ ਰਿਪੇਅਰ ਕਰਾਇਆ, ਇੱਥੇ ਵੈਲਡਿੰਗ ਵਾਲੇ ਵੀ ਆਪਣੇ ਹੈਗੇ ਨੇ, ਤੇ ਉਹਨਾਂ ਤੋਂ ਰਿਪੇਅਰ ਕਰਵਾਇਆ, ਪਰ ਉਹ ਫਿਰ ਟੁੱਟ ਗਿਆ ਜੀ। ਉਸ ਤੋਂ ਬਾਅਦ ਮੈਂ ਉਹਨੂੰ ਕਿਹਾ ਯਾਰ ਨਵਾਂ ਲੈ ਕੇ ਆਉਣਾ ਆਪਣਾ। ਕਹਿੰਦਾ ਵੀ ਤੇਰੇ ਕੋਲ ਸਟਿੱਕਾਂ ਤਾਂ ਹੈਗੀਆਂ ਨੇ, ਵੀ ਤੂੰ ਉਹਨੂੰ ਨਵਾਂ ਲੈ ਕੇ ਆਉਣ ਨੂੰ ਰਹਿਣ ਦੇ ਹੁਣ, ਵੀ ਤੂੰ ਸਟਿੱਕਾਂ ਚੱਕ ਲਿਆ ਕਰ। ਫਿਰ ਮੈਂ ਉਹ ਦੋ ਸਟਿੱਕਾਂ ਚੱਕ ਲਈਆਂ ਜੀ ਮੇਰੇ ਕੋਲ ਜਿਹੜੀਆਂ ਹੈਗੀਆਂ ਨੇ, ਤੇ ਉਹ ਸਟਿੱਕਾਂ ਵੀ ਮੈਂ 2-3 ਮਹੀਨੇ ਉਹਦੇ ਨਾਲ ਵੀ ਤੁਰਿਆ ਕਾਫੀ ਟਾਈਮ, ਮਤਲਬ ਉਹਦੇ ਨਾਲ ਮੈਂ ਕੀਤਾ ਆਪਣਾ ਗਰਾਊਂਡ ਜਾਣਾ, ਉਹਦੇ ਨਾਲ ਹੀ ਜਾਣਾ ਸ਼ੁਰੂ ਕਰਤਾ ਹੌਲੀ ਹੌਲੀ। ਗਰਾਊਂਡ ਜਾਣਾ ਸਵੇਰੇ ਸਵੇਰੇ 4 ਵਜੇ, ਉਹਦੇ ਨਾਲ ਪ੍ਰੈਕਟਿਸ ਲਾਉਣੀ ਸ਼ੁਰੂ ਕਰਤੀ ਮਾੜੀ ਮੋਟੀ। ਤੇ ਹੌਲੀ ਹੌਲੀ ਅਚਾਨਕ ਇੱਕ ਦਿਨ ਉਹ ਵੀ ਉੱਥੇ ਟੁੱਟ ਗਈ, ਜਿੱਥੇ ਮੇਰਾ ਸਟੈਂਡ ਦਾ ਪਹੀਆ ਟੁੱਟਿਆ ਸੀ ਉੱਥੇ ਹੀ ਉਹ ਟੁੱਟੀ ਸੀ। ਮੇਰਾ ਉਹ ਨਿਕਲ ਗਿਆ ਸੀ, ਉਹਦੇ ਨੀਚੇ ਵਾਲਾ ਹਿੱਸਾ, ਉਹ ਸਾਰੀ ਟੁੱਟ ਗਈ ਸੀ, ਉਹ ਰਹਿ ਗਈ, ਉਹ ਮੇਰੇ ਹੱਥ 'ਚ ਇੱਕ ਹੀ ਰਹਿ ਗਈ ਸੀ। ਮੈਂ ਉਹਨੂੰ ਕਿਹਾ ਨਵੀਂ ਲੈ ਕੇ ਆਉਣੀ ਪੈਣੀ ਆ। ਉਹ ਕਹਿੰਦਾ ਚੱਲ ਨਵੀਂ ਲਿਆਵਾਂਗੇ। ਉਹ ਫਿਰ ਲੋਕਡਾਊਨ ਸੀਗਾ, ਤੁਹਾਨੂੰ ਪਤਾ ਜੀ ਵੀ ਲੋਕਡਾਊਨ 'ਚ ਬਾਹਰ ਤਾਂ ਨਿਕਲ ਨਹੀਂ ਹੁੰਦਾ ਸੀ ਇੰਨਾ ਨਾ ਕਿਤੇ ਬਾਜ਼ਾਰ ਵਗੈਰਾ 'ਚ। ਉਹਨੇ ਮੈਨੂੰ ਕਹਿਣਾ ਵੀ ਆਪਾਂ ਗੁਰਦੁਆਰੇ ਤੱਕ ਤਾਂ ਜਾਣਾ ਹੁੰਦਾ ਜਾਂ ਮਾੜਾ ਮੋਟਾ ਗਰਾਊਂਡ 'ਚ ਘੁੰਮਣਾ ਹੁੰਦਾ, ਵੀ ਤੂੰ ਇੱਦਾਂ ਕਰਿਆ ਕਰ, ਤੂੰ ਮੇਰਾ ਹੱਥ ਫੜ ਲਿਆ ਕਰ। ਫਿਰ ਇੱਕ ਪਾਸੇ ਮੈਂ ਆਪਣੀ ਸਟਿੱਕ ਫੜ ਲੈਂਦਾ ਸੀ, ਇੱਕ ਪਾਸੇ ਉਹਦਾ ਹੱਥ ਹੁੰਦਾ ਸੀਗਾ। ਇੱਦਾਂ ਹੀ ਫੜ ਕੇ ਅਸੀਂ ਜਾਣਾ ਤੇ ਘੁੰਮ ਘੁੰਮ ਕੇ ਆ ਜਾਣਾ ਜੀ ਘਰੇ।
ਨਹੀਂ, ਜਿਵੇਂ ਪਹਿਲਾਂ ਉਹਨੇ ਹੱਥ ਫੜਿਆ ਤਾਂ ਤੁਹਾਨੂੰ ਕਦੋਂ ਲੱਗਣ ਲੱਗ ਗਿਆ ਸੀ ਹੁਣ ਮੈਂ ਜ਼ਿੰਦਗੀ ਦੇ ਵਿੱਚ ਦੁਬਾਰਾ ਰਫ਼ਤਾਰ ਮੇਰੀ ਜ਼ਿੰਦਗੀ ਫੜ ਰਹੀ ਹੈ, ਤਾਂ ਠੀਕ ਹੋ ਰਿਹਾ ਹੌਲੀ ਹੌਲੀ ਮੈਂ?
ਜੀ ਇਹ ਤਾਂ ਤੁਹਾਨੂੰ ਪਤਾ ਹੀ ਹੈ, ਜਦੋਂ ਬੰਦੇ ਨੂੰ ਹਨਾ ਮਤਲਬ ਕੋਈ ਕਹਿੰਦਾ ਨਹੀਂ, ਜਦੋਂ ਬੰਦੇ ਨੂੰ ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਪਿੰਚ ਕਰਦੀਆਂ ਨੇ। ਮੈਂ ਘਰੇ ਬੈਠਾ ਹੁੰਦਾ ਸੀਗਾ ਤੇ ਕੋਈ ਜ਼ਿਆਦਾ ਖਾਸ ਇੰਟਰਸਟ ਹੈ ਨਹੀਂ ਸੀ ਮੇਰਾ, ਮੈਂ ਹਾਰਿਆ ਹੋਇਆ ਸੀ ਅਸਲ 'ਚ। ਦੋ ਆਪਰੇਸ਼ਨ ਕਰਾਉਣ ਤੋਂ ਬਾਅਦ ਵੀ ਮੈਨੂੰ ਐਂ ਸੀ ਵੀ ਕੁਝ ਫਰਕ ਤਾਂ ਪਿਆ ਨਹੀਂ। ਤੁਹਾਨੂੰ ਪਤਾ ਜ਼ਿੰਦਗੀ 'ਚ ਚੇਂਜ ਬੰਦੇ ਦੇ ਆਉਂਦੇ ਹੀ ਆਉਂਦੇ ਨੇ। ਲੋਕਡਾਊਨ ਲੱਗਿਆ, ਲੋਕਡਾਊਨ 'ਚ ਗਰਾਊਂਡ ਜਾਣਾ ਸ਼ੁਰੂ ਕੀਤਾ।
ਉਹਦੇ ਨਾਲ ਹੀ ਮੁੰਡੇ ਨਾਲ ਤੁਹਾਨੂੰ ਪਤਾ ਮੇਰੀ ਦੋਸਤੀ ਹੋਈ ਜੀ, ਉਹਦਾ ਬਹੁਤ ਸਹਿਯੋਗ ਰਿਹਾ ਮੇਰੇ ਨਾਲ, ਉਹਨੇ ਮੇਰੀ ਬਹੁਤ ਹੈਲਪ ਕੀਤੀ। ਇੱਕ ਪਰਸਨ ਹੋਰ ਸੀਗੇ, ਆਪਾਂ ਉਹਨਾਂ ਨੂੰ ਡਿਸਕ੍ਰਾਈਬ ਨਹੀਂ ਕਰਦੇ, ਉਹ ਥੋੜ੍ਹਾ ਹੋ ਗਿਆ ਸੀ ਕੋਈ ਚੱਕਰ, ਤੇ ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਜੀ।
ਜਿਵੇਂ ਕਿਹਾ ਮੈਂ ਜ਼ਿੰਦਗੀ 'ਚ ਹਾਰਿਆ ਹੋਇਆ ਸੀ, ਜ਼ਿੰਦਗੀ ਹਾਰੀ ਹੋਈ ਸੀ ਤੇ ਐਂ ਲੱਗਣਾ ਸੀ ਜਿੱਤਣਾ ਸੀ, ਤੇ ਨਾਲ ਗੀਤ ਲਿਖਣੇ ਸ਼ੁਰੂ ਕਰਤੇ।
ਹਾਂਜੀ ਜੀ, ਜ਼ਿੰਦਗੀ ਹਾਰਨ ਤੋਂ ਬਾਅਦ ਮੈਂ ਆਪਣੇ ਆਪ ਨੂੰ ਸਵਾਲ ਕੀਤਾ ਸੀ, ਖਾਸ ਕਰਕੇ ਮੇਰੇ ਘਰਦਿਆਂ ਨੂੰ ਵੀ ਮੇਰੇ ਬਾਰੇ ਕੁਝ ਖਾਸ ਜ਼ਿਆਦਾ ਪਤਾ ਨਹੀਂ ਹੁੰਦਾ, ਇਹਨਾਂ ਨੂੰ ਐਂ ਆ ਬਸ ਠੀਕ ਆ ਮੁੰਡਾ। ਮੈਂ ਆਪਣੇ ਆਪ ਨੂੰ ਸਵਾਲ ਇਹ ਕਰਦਾ ਸੀ ਵੀ ਰਵਿੰਦਰ, ਵੀ ਮੰਨ ਲਾ ਤੂੰ ਤੇਰੇ ਘਰ ਦੇ ਨਾ ਤਾਂ ਤੇਰੇ ਤੋਂ ਕੋਈ ਜੌਬ ਕਰਾਉਂਦੇ ਨੇ, ਨਾ ਤੈਨੂੰ ਕਹਿੰਦੇ ਤੂੰ ਕੁਝ ਕਮਾ ਕੇ ਦੇ, ਤੂੰ ਆਪਣੇ ਲਈ ਤਾਂ ਕੁਝ ਕਰ। ਫਿਰ ਮੈਂ ਸੋਚਿਆ ਵੀ ਮੈਂ ਜੇ ਹੋਰ ਕੁਝ ਨਹੀਂ ਤਾਂ ਆਪਣੇ ਪੈਰਾਂ 'ਤੇ ਮਾੜਾ ਮੋਟਾ ਤਾਂ ਖੜਾ ਹੋਊਂਗਾ ਹੀ। ਫਿਰ ਉਹ ਉਸ ਤੋਂ ਬਾਅਦ ਇੱਦਾਂ ਕੋਸ਼ਿਸ਼ ਕਰਦੇ ਕਰਦੇ ਹੀ ਆ ਥੋੜ੍ਹਾ ਬਹੁਤ ਫਰਕ ਪੈ ਗਿਆ।
ਜਿਵੇਂ ਤੁਸੀਂ ਕਿਹਾ ਮੈਂ ਗੀਤ ਵੀ ਲਿਖਦਾ, ਗੀਤ ਕਿੰਨੇ ਕੁ ਗੀਤ ਲਿਖਤੇ ਨੇ ਹੁਣ ਤੱਕ?
ਗੀਤ ਜੀ ਮਤਲਬ ਕੋਈ ਜ਼ਿਆਦਾ ਮੈਨੂੰ ਗਿਣਤੀ ਤਾਂ ਚੇਤੇ ਨਹੀਂ, ਮਾੜੇ ਮੋਟੇ ਲਿਖੀ ਜਾਂਦੇ ਜੀ, ਫੋਨ 'ਚ ਟਾਈਪ ਕਰਕੇ ਰੱਖ ਲਈਦੇ ਨੇ
ਜਿਵੇਂ ਤੁਸੀਂ ਕਿਹਾ ਮਾਂ-ਬਾਪ ਨੂੰ ਬੜੀ ਚਿੰਤਾ ਸੀ, ਭਾਵੇਂ ਉਹਨਾਂ ਨੇ ਬੜੀ ਸੇਵਾ ਵੀ ਕਰਦੇ ਆ ਨਾ, ਕਿਉਂਕਿ ਮਾਪੇ ਮਾਪੇ ਹੀ ਹੁੰਦੇ ਆ।
ਜੀ।
ਕਦੇ ਮਾਤਾ ਨੇ ਚਿੰਤਾ ਨਹੀਂ ਜ਼ਾਹਿਰ ਕੀਤੀ ਵੀ ਤੇਰਾ ਜ਼ਿੰਦਗੀ 'ਚ ਬਣੂਗੀ?
ਮਾਤਾ ਨੇ ਚਿੰਤਾ ਨਹੀਂ ਜ਼ਾਹਿਰ ਕੀਤੀ ਜੀ, ਮਾਤਾ ਨੂੰ ਸਿਰਫ ਇਹੀ ਹੁੰਦਾ ਸੀ ਵੀ ਮੇਰਾ ਪੁੱਤ ਜਾਂ ਤਾਂ ਕੁਛ ਤੂੰ ਮੇਰੇ ਪੁੱਤ ਨੂੰ ਜਾਂ ਨੌਕਰੀ ਮਿਲ ਜਾਵੇ ਤੇ ਜਾਂ ਮੇਰੇ ਪੁੱਤ ਦਾ ਕੋਈ ਕੰਮ ਸੈੱਟ ਹੋ ਜਾਵੇ। ਮਾਤਾ ਨੇ ਕਦੇ ਮੈਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਵੀ ਤੂੰ ਚੱਲਦਾ ਫਿਰਦਾ ਨਹੀਂ। ਖਾਸ ਸਭ ਤੋਂ ਵੱਡਾ ਯੋਗਦਾਨ ਸੀ ਮੇਰੀ ਭੈਣ ਦਾ। ਮੈਂ 7 ਸਾਲਾਂ ਦਾ ਸੀ, 7 ਤੋਂ 10 ਸਾਲਾਂ ਤੱਕ ਮੈਂ ਵੀਲ ਚੇਅਰ 'ਤੇ ਰਿਹਾ ਜੀ, 10-12 ਸਾਲ ਤੱਕ। ਉਹਨਾਂ ਨੇ ਮੈਨੂੰ ਛੋਟੇ ਮੇਰੇ ਤੋਂ ਵੱਡੇ ਸੀਗੇ, ਪਰ ਤੁਹਾਨੂੰ ਪਤਾ ਹੀ ਹੈ ਜੀ 2 ਸਾਲ ਵੱਡੀ ਸੀ ਮੇਰੇ ਤੋਂ, ਤੇ ਪਰ ਤੁਹਾਨੂੰ ਪਤਾ ਜਦੋਂ ਬੱਚੇ ਚਾਈਲਡਹੁੱਡ 'ਚ ਆਉਂਦੇ ਨੇ, ਹਰ ਇੱਕ ਬੰਦੇ ਨੂੰ ਖੁਆਇਸ਼ ਹੁੰਦੀ ਹੈ ਯਾਰ ਸਾਰੇ ਉੱਥੇ ਗਏ ਨੇ ਮੈਂ ਵੀ ਜਾਵਾਂ। ਮੈਂ ਰੁੜਦਾ ਹੁੰਦਾ ਸੀ, ਜਿੱਦਾਂ ਬੱਚੇ ਰੁੜਦੇ ਨੇ ਹੁਣ ਮੈਂ ਰੁੜਨਾ, ਮੇਰੇ ਪੈਰ ਪੂਰ ਸੜਦੇ ਸੀ। ਮੇਰੀ ਭੈਣ ਨੇ ਦੇਖਣਾ ਵੀ ਉਹਨੇ ਨਾ ਮੈਨੂੰ ਰੁੜਨ ਨਹੀਂ ਦਿੱਤਾ ਜੀ, ਜਿਹੜੀ ਗੱਲ ਆ। ਉਹਨੇ ਆਪਣੀ ਕਨੇੜੀ ਚੱਕ ਲੈਣਾ ਮੈਨੂੰ। ਕਨੇੜੀ ਤੁਹਾਨੂੰ ਪਤਾ ਪਿੰਡਾਂ 'ਚ ਬਹੁਤ ਮਸ਼ਹੂਰ ਆ, ਇੱਦਾਂ ਪਿੱਛੇ ਜਿੱਦਾਂ ਬੈਗ ਪਾ ਲੈਂਦੇ ਆਪਾਂ, ਉਹਨਾਂ ਨੇ ਮੈਨੂੰ ਚੱਕ ਕੇ ਘੁਮਾਉਣਾ। ਉਹਨਾਂ ਨੇ ਮੈਨੂੰ 10-12 ਸਾਲ ਤੱਕ ਲਗਾਤਾਰ ਐਵੇਂ ਘੁਮਾਇਆ।
ਨਹੀਂ, ਜਦੋਂ ਪਹਿਲੀ ਵਾਰ ਤੁਹਾਡੀ ਸਿਸਟਰ ਨੇ ਇੰਨੀ ਮਿਹਨਤ ਕੀਤੀ ਤੁਹਾਡੀ, ਹੈ ਨਾ, ਜਦੋਂ ਦੇਖਿਆ ਵੀ ਮੇਰਾ ਭਰਾ ਵੀਲ ਚੇਅਰ ਤੋਂ ਹੁਣ ਹੌਲੀ ਹੌਲੀ ਆ ਰਿਹਾ ਜ਼ਿੰਦਗੀ 'ਚ, ਉਹਨਾਂ ਨੇ ਕੀ ਕੀ ਕਿਹਾ? ਪਹਿਲਾਂ ਗੱਲ ਕੀ ਹੋਈ?
ਪਹਿਲੀ ਗੱਲ ਜੀ ਸਿਸਟਰ ਨਾਲ ਤਾਂ ਹੋਈ ਸੀ ਇੱਦਾਂ ਵੀ, ਦੀਦੀ ਤਾਂ ਮੈਨੂੰ ਹਮੇਸ਼ਾ ਇਹੀ ਕਹਿੰਦੇ ਸੀ ਵੀ ਤੇਰੇ 'ਚ ਜਜ਼ਬਾ ਹੈਗਾ ਆ, ਤੂੰ ਜੋ ਤੂੰ ਕਰਨਾ ਚਾਹੁੰਦਾ ਤੂੰ ਕਰ ਸਕਦਾ, ਇੰਨੀ ਕੈਪੇਬਿਲਿਟੀ ਤੇਰੇ 'ਚ ਹੈਗੀ ਹੈ, ਸਾਨੂੰ ਪਤਾ ਆ। ਉਹ ਵੀ ਬਹੁਤ ਖੁਸ਼ ਹੋਏ, ਸਭ ਤੋਂ ਜ਼ਿਆਦਾ ਖੁਸ਼ ਹੋਏ ਜੀ ਮੇਰੇ ਮਾਤਾ ਜੀ, ਉਹ ਬਹੁਤ ਖੁਸ਼ ਹੋਏ। ਉਹਨਾਂ ਨੂੰ ਇੱਦਾਂ ਹੋ ਗਿਆ ਵੀ ਹਾਂ ਜੇ ਕੁਛ ਬਾਹਲਾ ਕੁਛ ਨਹੀਂ ਵੀ ਆਪਣੇ ਕੱਪੜੇ ਪਾ ਕੇ ਘੁੰਮ ਫਿਰ ਸਕਦਾ ਹੁਣ ਕਿਤੇ, ਵੀ ਕਿਸੇ ਨੂੰ ਨਾਲ ਲੈ ਕੇ ਜਾਣ ਦੀ ਲੋੜ ਨਹੀਂ।
ਜਦੋਂ ਹੁਣ ਗਰਾਊਂਡ 'ਚ ਜਾਂਦੇ ਹੋ, ਗਰਾਊਂਡ 'ਚ ਕਿੰਨੀ ਦੇਰ ਪ੍ਰੈਕਟਿਸ ਕਰਦੇ ਹੋ, ਕੀ ਕੀ ਕਰਦੇ ਹੋ?
ਗਰਾਊਂਡ 'ਚ ਜੀ ਮੇਰੇ 2 ਘੰਟੇ ਲੱਗਦੇ ਨੇ, 2 ਤੋਂ 2.5 ਘੰਟੇ। ਸਭ ਤੋਂ ਪਹਿਲਾਂ ਮੈਂ 4 ਰਾਊਂਡ ਲਾਣੇ ਨੇ, 4 ਕਿਲੋਮੀਟਰ ਬਣ ਜਾਂਦਾ ਜੀ, ਕਿਲੋਮੀਟਰ ਦਾ ਹੈਗਾ ਵਾ। ਅਤੇ ਉਸ ਤੋਂ ਬਾਅਦ ਮੈਂ ਪੁਸ਼ਅਪਸ ਲਾਣੀਆਂ ਨੇ, ਫਿਰ ਭਲਵਾਨੀ ਡੰਡ ਨੇ ਉਹ ਲਾਣੇ ਨੇ। ਉੱਥੇ ਇੱਕ ਭਲਵਾਨ ਵੀਰਾ ਸੀਗਾ, ਉਹਨਾਂ ਨੇ ਮੈਨੂੰ ਦੱਸਿਆ ਸੀ ਵੀ ਇੱਦਾਂ ਇੱਦਾਂ ਕਰਕੇ ਲਾਇਆ ਕਰ, ਅਤੇ ਉਹਨਾਂ ਨੇ ਮੈਨੂੰ ਡੰਡਾ ਵੀ ਗੜਾ ਕੇ ਦਿੱਤਾ ਮੁੰਡਿਆਂ ਤੋਂ ਗਰਾਊਂਡ 'ਚ। ਅਤੇ ਉਸੇ ਘਾਹ ਫੂਸ ਸੀ, ਉਹ ਵੀ ਕਾਫੀ ਸਾਫ਼ ਸਫਾਈ ਕਰਾ ਕੇ ਉਹਨਾਂ ਨੇ ਦਿੱਤੀ। ਹਾਂਜੀ
ਨਹੀਂ, ਜਿਵੇਂ ਤੁਸੀਂ ਕਿਹਾ ਬਹੁਤ ਸਾਰੇ ਲੋਕ ਆ ਜਿਹੜੇ ਮਦਦ ਵੀ ਕਰ ਦਿੰਦੇ ਆ, ਪਰ ਬਹੁਤ ਸਾਰੇ ਜ਼ਿੰਦਗੀ ਸਾਨੂੰ ਅਜਿਹੇ ਵੀ ਲੋਕ ਆ ਜਾਂਦੇ ਜਿਹੜੇ ਟਿੱਚਰਾਂ ਮਜ਼ਾਕ ਕਰ ਦਿੰਦੇ ਆ, ਅਜਿਹਾ ਵੀ ਹੋਇਆ ਗਰਾਊਂਡ ਦੇ ਵਿੱਚ ਕਦੇ?
ਜੀ ਜੀ ਜੀ। ਨਹੀਂ, ਗਰਾਊਂਡ 'ਚ ਨਹੀਂ ਹੋਇਆ, ਮੇਰੀ ਜ਼ਿੰਦਗੀ 'ਚ ਹੋਇਆ।
ਕਿਵੇਂ?
ਉਹ ਹੋਇਆ ਜੀ, ਚਲੋ ਛੱਡੋ ਉਹ ਗੱਲ ਨੂੰ, ਹਨਾ। ਤੇ ਉਹੀ ਚੀਜ਼ ਦਾ ਮਤਲਬ ਰਿਜ਼ਲਟ ਮੈਂ ਸੋਚ ਰਿਹਾ ਸੀਗਾ ਬੈਠਾ ਵੀ ਕੋਈ, ਹਨਾ, ਤੇਰੀਆਂ ਇੰਨੀਆਂ ਖੂਬੀਆਂ ਹੋਣ ਦੇ ਬਾਵਜੂਦ ਅਗਲਾ ਤੈਨੂੰ ਤੇਰੇ ਸਰੀਰ ਕਰਕੇ ਕਿਵੇਂ ਕੋਈ ਛੱਡ ਦੇਵੇ ਜਾਂ ਕੋਈ ਕਿਵੇਂ ਤੈਨੂੰ ਜੱਜ ਕਰ ਲਵੇ, ਤੂੰ ਇਸ ਚੀਜ਼ ਨੂੰ ਚੇਂਜ ਕਰ। ਫਿਰ ਉਹ ਚੀਜ਼ ਨੂੰ ਮੈਂ ਚੇਂਜ ਕਰਦੇ ਕਰਦੇ ਜੀ ਇੱਥੇ ਤੱਕ ਪਹੁੰਚਿਆ।
ਮਤਲਬ ਚੈਲੰਜ ਕਬੂਲ ਕਰ ਲਿਆ।
ਚੈਲੰਜ, ਹਾਂਜੀ, ਚੈਲੰਜ ਮੈਂ ਬਹੁਤ ਕਬੂਲ ਕਰਦਾ। ਮੈਨੂੰ ਕੋਈ ਮਾੜੀ ਜਿਹੀ ਗੱਲ ਵੀ ਪਿੰਚ ਕਰਦੀ ਹੈ ਨਾ, ਮੇਰੇ ਦਿਮਾਗ ਦਾ ਇਹ ਹਿਸਾਬ ਕਿਤਾਬ ਆ ਬਈ ਜਾਂ ਤਾਂ ਮੈਂ ਉਹ ਗੱਲ ਦਾ ਰਿਜ਼ਲਟ ਕੱਢਣਾ ਵਾ ਤੇ ਜਾਂ ਮੈਂ ਉਸ ਚੀਜ਼ ਦਾ ਆਨਸਰ ਅਗਲੇ ਬੰਦੇ ਤੋਂ ਲੈਣਾ ਆ।
ਨਹੀਂ, ਫਿਰ ਗੀਤ ਲਿਖਣੇ ਕਿਵੇਂ ਸ਼ੁਰੂ ਕੀਤੇ? ਕਿਵੇਂ ਆਇਆ ਮਨ ਦੇ ਵਿੱਚ ਕਿ ਗੀਤ ਲਿਖੇ ਜਾਣ?
ਗੀਤ ਮੈਂ ਸ਼ੁਰੂ ਤੋਂ ਸਕੂਲ 'ਚ ਵੀ ਗਾਉਂਦਾ ਸੀ ਜੀ, ਸਕੂਲ 'ਚ ਵੀ ਬਹੁਤ ਮੈਡਲ ਵਗੈਰਾ ਮੈਨੂੰ ਮਿਲੇ ਨੇ ਟੀਚਰਸ ਤੋਂ, ਬਹੁਤ ਹੈਲਪ ਕੀਤੀ ਉਹਨਾਂ ਨੇ। ਗੀਤ ਮੈਂ ਸ਼ੁਰੂ ਤੋਂ ਲਿਖਦਾ ਗਾਉਂਦਾ ਸੀਗਾ।
ਕਦੇ ਕਿਸੇ ਕੰਪਨੀ ਨੇ ਟਾਈ ਅਪ ਕੀਤਾ ਹੋਵੇ, ਕਿਸੇ ਗਾਇਕ ਨੇ ਕੀਤਾ ਹੋਵੇ ਤੁਹਾਡੇ ਗੀਤ ਗਾ ਦਈਏ, ਜਾਂ ਕਿਸੇ ਕੰਪਨੀ ਨੇ ਹਾਲੇ ਤੱਕ ਕੀਤਾ ਹੋਵੇ?
ਨਹੀਂ ਜੀ, ਮੈਂ ਫਸਟ ਸੈਕਿੰਡ ਟਾਈਮ ਹੀ ਆ ਰਿਹਾ ਮੈਂ ਕੈਮਰੇ ਮੂਹਰੇ, ਹਜੇ ਮੈਂ ਰਿਵੀਲ ਨਹੀਂ ਸੀ ਕੀਤਾ ਕੁਛ। ਹਾਂਜੀ।
ਰਵਿੰਦਰ ਕੀ ਬਣਨਾ ਚਾਹੁੰਦਾ ਜ਼ਿੰਦਗੀ 'ਚ? ਗਾਇਕ ਬਣਨਾ ਚਾਹੁੰਦਾ ਹੈ, ਗੀਤਕਾਰ ਬਣਨਾ ਚਾਹੁੰਦਾ ਹੈ, ਕੀ ਬਣਨਾ ਚਾਹੁੰਦਾ ਹੈ?
ਰਵਿੰਦਰ ਸਭ ਤੋਂ ਪਹਿਲਾਂ ਤਾਂ ਹੀ ਚੰਗਾ ਇਨਸਾਨ ਬਣੂਗਾ ਵੀ ਜਿਹੜਾ ਕਿਸੇ ਦਾ ਮਾੜਾ ਨਾ ਕਰੇ, ਜੋ ਕਿ ਮੇਰੇ 'ਚ ਕੈਪੇਬਿਲਿਟੀ ਹੈਗੀ ਹੈ। ਮੈਂ ਕਿਸੇ ਦਾ ਮਾੜਾ ਕਰਕੇ ਕਦੇ ਖੁਸ਼ ਨਹੀਂ ਹੈਗਾ। ਸਭ ਤੋਂ ਪਹਿਲਾਂ ਤਾਂ ਮੈਂ ਚੰਗਾ ਇਨਸਾਨ ਬਣਨਾ ਚਾਹੂੰਗਾ। ਤੇ ਦੂਜੀ ਗੱਲ ਜੀ, ਮੇਰੀ ਪ੍ਰਾਇਓਰਿਟੀ ਸੀਗੀ ਵੀ ਸਰਕਾਰੀ ਜੌਬ ਦੀ, ਮੈਨੂੰ ਜੌਬ ਵੀ ਮਿਲੀ ਸੀ ਸੈਂਟਰ ਦੀ, ਪਰ ਉਹਨਾਂ 'ਚ ਮੇਰੀ ਡਿਸੇਬਿਲਿਟੀ ਮੈਚ ਨਹੀਂ ਹੋਈ, ਉਹਨਾਂ ਨੇ ਫਿਰ ਉਹ ਮੈਨੂੰ ਐਲੀਜੀਬਲ ਨਹੀਂ ਕੀਤਾ ਉਸ ਲਈ। ਤੇ ਹੁਣ ਮੇਰਾ ਸੈਕਿੰਡ ਮੇਰਾ ਮੋਟਿਵ ਤਾਂ ਇਹੀ ਹੈ ਜੀ ਵੀ ਸਿੰਗਰ ਬਣ ਜਾਈਏ, ਸਿੰਗਰ ਬਣਨਾ ਮੇਰਾ ਮੋਟਿਵ ਹੈ ਜੀ।
ਜਿਹੜੇ ਤੁਹਾਡੇ ਵਰਗੇ ਹੋਰ ਬਹੁਤ ਸਾਰੇ ਹੋਣਗੇ ਆਪਣੇ ਸਮਾਜ ਦੇ ਵਿੱਚ, ਹੈ ਨਾ, ਜਿਹੜੇ ਜ਼ਿੰਦਗੀ ਹਾਰੀ ਬੈਠੇ ਹੁੰਦੇ ਆ ਨਾ, ਜ਼ਿੰਦਗੀ ਉਹਨਾਂ ਨੂੰ ਨਜ਼ਰ ਹੀ ਕੁਝ ਨਹੀਂ ਆਉਂਦਾ ਹੁੰਦਾ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਜੀ। ਸਰ, ਹੁਣ ਤੁਸੀਂ ਜਿੱਦਾਂ ਮੇਰੀ ਸਾਰੀ ਗੱਲਬਾਤ ਸੁਣੀ ਹੋਈ ਆ, ਤੁਹਾਨੂੰ ਵੀ ਇੱਕ ਟਾਈਮ ਤਾਂ ਲੱਗਿਆ ਹੀ ਹੋਣਾ ਵੀ ਇੰਨਾ ਚੇਂਜ ਬੰਦੇ 'ਚ ਨਹੀਂ ਆ ਸਕਦਾ, ਪਰ ਹਾਰ ਮੰਨਣ ਤੇ ਤੇ ਜਿੱਤਣ 'ਚ ਸਿਰਫ ਹਾਂ ਜਾਂ ਨਾ ਦਾ ਫਾਸਲਾ ਹੁੰਦਾ ਜੀ। ਜੇ ਤੁਸੀਂ ਕਹੋਗੇ ਨਾ ਵੀ ਰਵਿੰਦਰ ਵੀ ਤੂੰ ਜਾਣਾ ਹੀ ਜਾਣਾ, ਤਾਂ ਰਵਿੰਦਰ 'ਚ ਜੇ ਹੌਸਲਾ ਹੋਊਗਾ ਤਾਂ ਰਵਿੰਦਰ ਜਾਊਗਾ ਹੀ ਜਾਊਗਾ। ਜੇ ਆਪਾਂ ਕੋਸ਼ਿਸ਼ ਕਰਾਂਗੇ ਨਾ ਸਰ, ਤਾਂ ਹੀ ਕੁਝ ਬਣੂਗਾ, ਤਾਂ ਹੀ ਆਪਾਂ ਕੁਝ ਨਾ ਕੁਝ ਕਰ ਸਕਦੇ ਹਾਂ। ਜੇ ਆਪਾਂ ਤੁਸੀਂ ਐਕਸਪੋਜ਼ ਕਰੋ, ਜੇ ਆਪਾਂ ਇੱਕ ਖੱਡੇ 'ਚ ਪਾਣੀ ਪਾ ਕੇ ਛੱਡ ਦਈਏ, ਉਹਦੀ ਦੇਖਭਾਲ ਨਾ ਕਰੀਏ, ਬੰਦੇ ਦਾ ਸਰੀਰ ਵੀ ਉਹੀ ਚੀਜ਼ ਹੈ ਜੀ, ਉਹ ਗਲਣਾ ਸ਼ੁਰੂ ਹੋ ਜਾਂਦਾ, ਉਹ 'ਚੋਂ ਮੁਸ਼ਕ ਮਾਰਦੀ ਆ। ਜੇ ਆਪਾਂ ਮਿਹਨਤ ਕਰਕੇ ਉਸ ਪਾਣੀ ਨੂੰ ਚੇਂਜ ਕਰਦੇ ਰਹੀਏ, ਉਹਦੀ ਵਰਤੋਂ ਕਰਦੇ ਰਹੀਏ, ਉਹ ਪਾਣੀ ਵੀ ਬਹਾਲ ਹੁੰਦਾ ਤੇ ਅੱਗੇ ਜਾ ਕੇ ਵੀ ਲੋਕਾਂ ਨੂੰ ਫਾਇਦੇ ਮਿਲਦੇ ਨੇ ਉਸ ਚੀਜ਼ ਦੀ।
ਜਦੋਂ ਤੁਸੀਂ ਹੁਣ ਗਰਾਊਂਡ 'ਚ ਜਾਂਦੇ ਹੋ, ਪ੍ਰੈਕਟਿਸ ਕਰਦੇ, ਤੁਹਾਨੂੰ ਲੋਕ ਦੇਖਦੇ ਆ, ਕਦੇ ਜਿਨ੍ਹਾਂ ਨੇ ਤੁਹਾਨੂੰ ਰੁੜਦਿਆਂ ਨੂੰ ਦੇਖਿਆ ਹੋਣਾ, ਜਿਨ੍ਹਾਂ ਨੇ ਵੀਲ ਚੇਅਰ ਤੇ ਦੇਖਿਆ ਹੋਣਾ, ਕਦੇ ਕਿਸੇ ਨੇ ਪੁੱਛਿਆ ਨਹੀਂ ਵੀ ਇੰਨਾ ਚੇਂਜ ਆਇਆ ਤੇ ਆਇਆ ਕਿਵੇਂ?
ਮੇਰੇ ਟੀਚਰਸ, ਲੋਕਡਾਊਨ ਤੋਂ ਬਾਅਦ ਮੈਂ ਸਕੂਲ ਗਿਆ ਸੀ, ਸਭ ਤੋਂ ਪਹਿਲਾਂ ਜਿਹੜੇ ਸ਼ੌਕ ਹੋਏ ਸੀ ਮੇਰੇ ਮਨਦੀਪ ਕੌਰ ਮੈਮ ਨੇ, ਮਨਦੀਪ ਚਾਹਲ ਜੀ, ਉਹ ਸ਼ੌਕ ਹੋਏ ਸੀ, ਕਹਿੰਦੇ ਰਵਿੰਦਰ ਇੰਨਾ ਵੱਡਾ ਚੇਂਜ। ਮੈਂ ਕਿਹਾ ਮੈਡਮ ਜੀ ਲੋਕਡਾਊਨ ਦੀ ਦੇਣ ਹੈ ਜੀ। ਹਾਂਜੀ।
ਮਤਲਬ ਲੋਕਡਾਊਨ ਨੇ ਜੇ ਬਹੁਤ ਕੁਝ ਲੋਕਾਂ ਤੋਂ ਖੋਇਆ ਤਾਂ ਬਹੁਤ ਕੁਝ ਦਿੱਤਾ ਵੀ ਹੈ।
ਮੈਨੂੰ ਬਹੁਤ ਕੁਝ ਦਿੱਤਾ ਜੀ ਗੁਰੂ ਸਾਹਿਬ ਨੇ, ਗੁਰਦੁਆਰਾ ਸਾਹਿਬ ਨੇ ਮੈਨੂੰ ਬਹੁਤ ਕੁਝ ਦਿੱਤਾ ਜੀ। ਮੇਰਾ ਰੂਟੀਨ ਹੈ, ਜੇ ਮੈਂ ਗਰਾਊਂਡ 'ਚ ਜਾਣਾ, ਹੈੱਡਫੋਨਸ ਨੇ ਮੇਰੇ ਕੋਲ ਤਾਰਾਂ ਵਾਲੇ, ਉਹਦੇ 'ਚ ਸਭ ਤੋਂ ਪਹਿਲਾਂ ਮੈਂ ਚੌਪਾਈ ਸਾਹਿਬ ਦੀ ਬਾਣੀ ਲਾਉਣੀ ਹੈ। ਮੈਂ ਉਹ ਮੈਨੂੰ ਸਮਝ ਨਹੀਂ ਆਉਂਦੀ, ਪਰ ਉਹਦੇ 'ਚ ਇੱਕ ਵਰਡ ਆਉਂਦਾ ਵਾ, ਦੁੱਖ ਦਰਦ ਨਾ ਨਿਕਟ ਭੈ ਜੋ ਇੱਕ ਵਾਰ ਚੌਪਾਈ ਕਹੈ। ਮੈਂ ਜਦੋਂ ਵੀ ਉਹ ਵਰਡ ਆਉਂਦਾ ਮੈਂ ਉਹ ਬੋਲਦਾ ਵੀ ਇਹਦਾ ਮਤਲਬ ਮੈਂ ਇਹ ਸਮਝਦਾ ਵੀ ਜਿਹੜਾ ਚੌਪਾਈ ਸਾਹਿਬ ਕਹੂਗਾ ਉਹਦੇ ਤੇ ਕੋਈ ਦੁੱਖ ਦਰਦ ਨਹੀਂ ਆਊਗਾ। ਉਹ ਚੀਜ਼ ਨੂੰ ਮੈਂ ਫੀਲ ਕਰਕੇ ਉਹਦੇ ਸਹਾਰੇ ਨਾਲ ਉਹਦੇ ਭਰੋਸੇ ਤੁਰਿਆ ਫਿਰਦਾ ਜੀ।
ਕੋਈ ਮੈਸੇਜ ਦੇਣਾ ਚਾਹੋਗੇ ਜਿਹੜੇ ਸਮਾਜ ਨੂੰ ਕੁਝ?
ਸਮਾਜ ਨੂੰ ਮੈਸੇਜ ਇਹੀ ਹੈ ਜੀ, ਦੇਖੋ ਸਮਾਜ, ਪਹਿਲੀ ਗੱਲ ਤਾਂ ਸਮਾਜ ਬਹੁਤ ਜ਼ਿਆਦਾ ਸਿੰਸੀਅਰ ਆ, ਸਮਝਦਾਰ ਨੇ ਲੋਕ। ਆਪਾਂ ਤਾਂ ਮੈਸੇਜ ਦੇਣ ਵਾਲੇ ਹੁੰਦੇ ਕੌਣ ਆ, ਪਰ ਫਿਰ ਵੀ ਹੈ ਨਾ, ਜਿਹੜੇ ਲੋਕ ਨਸ਼ਿਆਂ 'ਚ ਨੇ, ਖਾਸ ਕਰਕੇ ਨਸ਼ਿਆਂ ਦੀ ਜਿਹੜੀ ਦਲਦਲ ਆ ਉਹ ਆਪਣੇ ਪੰਜਾਬ 'ਚ ਬਹੁਤ ਜ਼ਿਆਦਾ ਜੀ। ਨਸ਼ੇ ਤਿਆਗੋ, ਆਪਣੇ ਸਰੀਰ ਤੇ ਧਿਆਨ ਦਿਓ। ਜੇ ਕਿਸੇ ਲਈ ਕੁਝ ਨਹੀਂ ਕਰਨਾ, ਆਪਣੇ ਆਪ ਲਈ, ਆਪਣੇ ਸਰੀਰ ਲਈ ਜ਼ਰੂਰ ਕੁਝ ਕਰੋ ਜੀ। ਵੀ ਕੱਲ ਨੂੰ ਜਦੋਂ ਆਪਾਂ ਰੱਬ ਕੋਲ ਜਾਣਾ ਨਹੀਂ, ਲੇਖਾ ਜੋਖਾ ਸਭ ਕਹਿੰਦੇ ਨੇ ਵੀ ਹੋਣਾ ਹੀ ਹੋਣਾ। ਜਦੋਂ ਆਪਾਂ ਮਰਨਾ ਤਾਂ ਰੱਬ ਨੇ ਕਹਿਣਾ ਵੀ ਹਾਂ ਭਾਈ, ਤੈਨੂੰ 20 ਸਾਲ ਦੀ, ਤੈਨੂੰ 50 ਸਾਲ ਦੀ ਜ਼ਿੰਦਗੀ ਦਿੱਤੀ ਸੀ, ਤੂੰ ਸਟਾਰ ਨਹੀਂ ਬਣਿਆ, ਉਹ ਵੀ ਛੱਡ ਦੇ ਗੱਲ। ਤੂੰ ਕੁਝ ਕਮਾ ਕੇ ਘਰਦਿਆਂ ਨੂੰ ਨਹੀਂ ਦਿੱਤਾ, ਉਹ ਵੀ ਛੱਡ ਦੇ ਗੱਲ। ਤੈਨੂੰ ਸਰੀਰ ਮੈਂ ਦਿੱਤਾ ਸੀ ਨਾ, ਤੂੰ ਉਹਦੀ ਦੇਖਭਾਲ ਕਰ ਲੈਂਦਾ ਜੀ।
ਇਹ ਸਾਡੇ ਨਾਲ ਰਵਿੰਦਰ ਸੀਗੇ। ਤੁਹਾਨੂੰ ਰਵਿੰਦਰ ਦੇ ਜਜ਼ਬੇ ਦੀ ਕਹਾਣੀ ਰਵਿੰਦਰ ਨੇ ਆਪਣੇ ਮੂੰਹੋਂ ਤੋਂ ਸੁਣਾਈ ਹੈ ਕਿ ਕਿੱਦਾਂ ਬਚਪਨ ਦੇ ਵਿੱਚ ਹਾਲਾਤ ਸੀ, ਕਿੱਦਾਂ ਹੌਲੀ ਹੌਲੀ ਇਹ ਜਿਹੜੇ ਹਾਲਾਤ ਸੁਧਰੇ ਨੇ। ਗੀਤ ਵੀ ਗਾਉਂਦਾ, ਗੀਤ ਵੀ ਸੁਣੇ ਆ ਰਵਿੰਦਰ ਤੋਂ, ਜਿਹੜੇ ਕਿਤੇ ਨਾ ਕਿਤੇ ਸੱਚਾਈ ਦੇ ਨੇੜੇ ਆ। ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੁਰਿੰਦਰ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।